ਸਤਿ ਸ਼੍ਰੀ ਅਕਾਲ ਜੀ, think Punjabi TV channel ਉੱਪਰ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਲੋਕ ਸਭਾ ਚੋਣਾਂ 2024 ਹੋ ਕੇ ਹਟੀਆਂ ਹਨ। ਪੰਜਾਬ ਵਿੱਚ ਵੀ 13 ਸੀਟਾਂ ਉੱਪਰ ਚੋਣ ਹੋਈ ਸੀ ਅਤੇ ਪੰਜਾਬ ਵੱਲੋਂ 13 ਨਵੇਂ ਮੈਂਬਰ ਪਾਰਲੀਮੈਂਟ ਚੁਣੇ ਗਏ ਹਨ। ਅੱਜ ਅਸੀਂ ਪੰਜਾਬ ਦੇ ਨਵੇਂ ਚੁਣੇ 13 ਮੈਂਬਰ ਪਾਰਲੀਮੈਂਟ ਦੀ ਵਿੱਦਿਅਕ ਯੋਗਤਾ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ ਕਿ ਕਿਹੜੇ-ਕਿਹੜੇ MP ਨੇ ਕਿੰਨੀ ਪੜ੍ਹਾਈ ਕਰ ਰੱਖੀ ਹੈ ਅਤੇ ਉਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਕਿੰਨੀ ਹੈ। ਵੈਸੇ ਤਾਂ MP ਜਾਂ MLA ਬਣਨ ਵਾਸਤੇ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੁੰਦੀ। ਜਿਵੇਂ ਕਿ ਜੇਕਰ ਤੁਸੀਂ ਕਲਰਕ ਲੱਗਣਾ ਹੈ ਤਾਂ ਘੱਟੋ ਘੱਟ ਤੁਸੀਂ ਗ੍ਰੈਜੂਏਟ ਹੋਣੇ ਜ਼ਰੂਰੀ ਹੋ, ਫਿਰ ਤੁਸੀਂ ਪੇਪਰ ਦੇ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਹਾਡਾ ਕੰਪਿਊਟਰ ਟੈਸਟ ਜਾਂ ਟਾਈਪਿੰਗ ਟੈਸਟ ਵੀ ਹੁੰਦਾ ਹੈ। ਪੇਪਰ ਦੇਣ ਤੋਂ ਬਾਅਦ ਤੁਹਾਡਾ ਮੈਰਿਟ ਵਿੱਚ ਨਾਮ ਆਉਣਾ ਜ਼ਰੂਰੀ ਹੈ, ਫਿਰ ਕਿਤੇ ਜਾ ਕੇ ਤੁਹਾਨੂੰ ਨੌਕਰੀ ਮਿਲਦੀ ਹੈ। ਪਰ MP ਜਾਂ MLA ਵਾਸਤੇ ਐਦਾਂ ਦੀ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੁੰਦੀ। ਅੱਜ ਦੀ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਪੰਜਾਬ ਦੇ 13 ਜਿਹੜੇ MP ਹਨ, ਉਹਨਾਂ ਦੀ ਹਾਈਐਸਟ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਸੰਬੰਧਿਤ ਵੱਖ-ਵੱਖ ਮਸਲਿਆਂ ਅਤੇ ਜਾਣਕਾਰੀਆਂ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕਿ ਪੰਜਾਬ ਦੇ 13 ਨਵੇਂ ਚੁਣੇ MP ਕੌਣ-ਕੌਣ ਹਨ। ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ, ਅਨੰਦਪੁਰ ਸਾਹਿਬ ਤੋਂ malvinder singh kang, ਬਠਿੰਡਾ ਤੋਂ harsimrat kaur badal, ਫਰੀਦਕੋਟ ਤੋਂ sarabjeet singh khalsa, ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ, ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ, ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ, ਜਲੰਧਰ ਤੋਂ charanjit singh channi, ਖਡੂਰ ਸਾਹਿਬ ਤੋਂ amritpal singh khalsa, ਲੁਧਿਆਣਾ ਤੋਂ amrinder singh raja warring, ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਅਤੇ ਸੰਗਰੂਰ ਤੋਂ gurmeet singh meet hayer. 13 ਵਿੱਚੋਂ 7 MP Congress ਨਾਲ ਸੰਬੰਧਿਤ ਹਨ, 3 MP aam admi party ਦੇ ਹਨ, 2 MP ਆਜ਼ਾਦ ਚੁਣੇ ਗਏ ਹਨ ਅਤੇ 1 MP shiromani akali dal ਵੱਲੋਂ ਹਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਗੁਰਜੀਤ ਸਿੰਘ ਔਜਲਾ। ਉਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ BA। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅਨੰਦਪੁਰ ਸਾਹਿਬ ਤੋਂ malvinder singh kang। ਇਹਨਾਂ ਨੇ MA history ਵਿੱਚ ਅਤੇ ਬੈਚਲਰ ਆਫ ਲਾ LLB ਕੀਤੀ ਹੋਈ ਹੈ।
ਬਠਿੰਡਾ ਤੋਂ harsimrat kaur badal, ਇਹਨਾਂ ਨੇ ਡਿਪਲੋਮਾ ਇਨ ਟੈਕਸਟਾਈਲ ਡਿਜ਼ਾਈਨਿੰਗ ਕੀਤਾ ਹੋਇਆ ਹੈ। ਫਰੀਦਕੋਟ ਤੋਂ sarabjeet singh khalsa, ਇਹਨਾਂ ਨੇ ਮੈਟ੍ਰਿਕ ਕਰ ਰੱਖੀ ਹੈ। ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਹਨ, ਇਹਨਾਂ ਦੀ ਕੁਆਲੀਫਿਕੇਸ਼ਨ ਹੈ Bachelor of Medicine and Bachelor of Surgery MBBS ਅਤੇ MA in Economics। Firozpur ਤੋਂ ਸ਼ੇਰ ਸਿੰਘ ਘੁਬਾਇਆ, ਮੈਟ੍ਰਿਕ 10ਵੀਂ। ਗੁਰਦਾਸਪੁਰ ਤੋਂ Sukhjinder Singh Randhawa, under graduate, SD college ਤੋਂ ਚੰਡੀਗੜ੍ਹ। ਹੁਸ਼ਿਆਰਪੁਰ ਤੋਂ doctor Rajkumar Chabbewal, MD radio diagnosis। Jalandhar ਤੋਂ charanjit singh channi, BA, LLB, MBA, MA in political science ਤੇ PhD in Indian National Congress। Khadur Sahib ਤੋਂ amritpal singh khalsa, matric. Ludhiana ਤੋਂ amrinder singh raja warring, matric. Patiala ਤੋਂ Dharamvir Gandhi, MD, doctor of medicine। Sangrur ਤੋਂ Gurmeet Singh Meet Hayer, Bachelor of Technology BTech। ਇਹ ਸੀ Punjab ਦੇ 13 member parliament ਦੀ ਵਿੱਦਿਅਕ ਯੋਗਤਾ, ਹਾਈਐਸਟ ਐਜੂਕੇਸ਼ਨਲ ਕੁਆਲੀਫਿਕੇਸ਼ਨ। ਬਾਕੀ ਵੀਡੀਓ ਦੇਖ ਰਹੇ ਭੈਣਾਂ ਅਤੇ ਵੀਰਾਂ ਨੂੰ ਇੱਕ ਸਵਾਲ ਹੈ ਕਿ ਤੁਹਾਡਾ ਕਿਹੜਾ ਹਲਕਾ ਹੈ? ਤੁਸੀਂ ਆਪਣੇ ਹਲਕੇ ਦਾ ਨਾਮ ਕਮੈਂਟ ਵਿੱਚ ਜ਼ਰੂਰ ਲਿਖਣਾ। ਬਾਕੀ ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਦੇਣਾ ਅਤੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਬਾਕੀ ਜਾਂਦੇ ਜਾਂਦੇ ਇਹੀ ਕਹਾਂਗੇ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਰੱਬ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਰੱਖੇ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।